ਇੱਥੇ ਦੌਰਾ ਕੀਤਾ ਤੁਸੀਂ ਹੜ੍ਹ ਪੀੜਤਾਂ, ਕੀ ਸਥਿਤੀ ਆ ਔਰ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਹਾਂ, ਦੇਖੋ, ਮੇਰੇ ਨਾਲ ਸਾਡੇ ਮੈਂਬਰ ਆਫ ਪਾਰਲੀਮੈਂਟ ਰਾਜ ਸਭਾ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ, ਸਾਡਾ ਨਾਂ ਦੋਨਾਂ ਦਾ ਇੱਕੋ ਹੀ ਹੈ ਜੀ, ਸੱਜਣ ਸਿੰਘ ਜੀ, ਔਰ ਮੇਰੇ ਨਾਲ ਸਾਰੇ ਜੇ ਆਪਣੇ ਸਿਵਲ ਸਰਜਨ, ਐਸਐਮਓ ਔਰ ਜ਼ਿਲ੍ਹਾ ਪ੍ਰਸ਼ਾਸਨ ਸਾਰਾ, ਡਿਪਟੀ ਕਮਿਸ਼ਨਰ, ਐਸਐਸਪੀ ਵੀ ਮੇਰੇ ਨਾਲ ਸੀਗੇ। ਕੱਲ੍ਹ ਅਸੀਂ ਪਹਿਲਾਂ ਕਪੂਰਥਲੇ ਤੋਂ ਸ਼ੁਰੂ ਕੀਤਾ। ਮੇਰਾ ਜਿਹੜਾ ਕੰਮ ਹੈ, ਜੋ ਮੈਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਦਿੱਤੀ ਹੈ ਕਿ ਜਿਹੜੇ ਸਾਰੇ ਹਸਪਤਾਲ ਹੈ 'ਚ ਉਹਨਾਂ 'ਚ ਜਿਹੜਾ ਬੰਦੋਬਸਤ ਹੈ ਚੌਕ 'ਚ ਬੰਦ ਹੋਵੇ। ਬਿਲਕੁਲ ਸਾਡੇ ਕੋਲੇ ਡੈਂਗੀ ਦੇ ਵਾਰਡ ਵੀ ਤਿਆਰ ਹੈ, ਡਾਇਰੀਆ ਦੇ ਵਾਰਡ ਵੀ ਤਿਆਰ ਹੈ, ਸਾਡੇ ਕੋਲੇ ਐਮਰਜੈਂਸੀ ਦੀਆਂ ਸਾਰੀਆਂ ਸਰਵਿਸਿਜ਼ ਵੀ ਤਿਆਰ ਹੈ, ਦਵਾਈਆਂ ਪੂਰੀਆਂ ਹੈਗੀਆਂ। ਆ ਸਾਡੇ ਕੋਲੇ ਇਹਦੇ ਵਿੱਚ ਵੀ ਬੋਟ ਦੇ ਵਿੱਚ ਅਸੀਂ ਸਾਰੀ ਦਵਾਈਆਂ ਲਾ ਕੇ ਇਕੱਲੇ ਇਕੱਲੇ ਘਰ ਗਏ ਸੀਗੇ। ਬੜਾ ਅੱਛਾ ਲੱਗਿਆ ਜੀ ਕਿ ਲੋਕ ਚੜ੍ਹਦੀ ਕਲਾ 'ਚ ਹੈ ਔਰ ਮੈਨੂੰ ਇੱਥੇ ਨਾ ਸ਼ਹਿਰ ਨਾਲੋਂ ਘੱਟ ਮੱਖੀ ਮੱਛਰ ਮੈਨੂੰ ਨਜ਼ਰ ਹੀ ਨਹੀਂ ਆਇਆ ਇੱਥੇ। ਇਹ ਕੁਦਰਤ ਦੀ ਮਿਹਰ ਹੈ ਜੀ, ਇਹ ਕੁਦਰਤ ਦੀ ਮਿਹਰ ਹੈ। ਲੇਕਿਨ ਹਾਂ, ਇੱਕ ਉਹ ਜਨਰੇਟਰ ਦੇ ਉੱਤੇ ਨਾਗ ਦੇਵਤਾ ਬੈਠਾ ਹੋਇਆ ਸੀ, ਸੋ ਥੋੜ੍ਹਾ ਜਿਹਾ ਚੁਕੰਨੇ ਰਹਿਣ ਦੀ ਲੋੜ ਆ। ਉਹ ਵੀ ਵਿਚਾਰਾ ਮੀਂਹ ਦਾ ਮਾਰਿਆ, ਉਹ ਵੀ ਹੜ੍ਹ ਦਾ ਮਾਰਿਆ ਹੋਇਆ ਸੀ। ਤੇ ਆਪਾਂ ਨੂੰ ਜਿਹੜੀ ਇੱਥੇ ਪੰਜਾਬ ਸਰਕਾਰ ਵੱਲੋਂ ਜੀ ਮੈਡੀਕਲ ਸਹੂਲਤਾਂ ਸਾਡੀਆਂ ਪੂਰੀਆਂ ਹੈਗੀਆਂ ਜੀ ਬਿਲਕੁਲ। ਜਦੋਂ ਤੁਸੀਂ ਇੱਥੇ ਵੀ ਸਾਡੀ ਗੱਡੀ ਖੜ੍ਹੀ ਹੈ ਜੀ, ਪਿੱਛੇ ਸਾਡਾ ਬੇਸ ਹਸਪੀਟਲ ਆ, ਸਾਰੀਆਂ ਦਵਾਈਆਂ। ਸੁਲਤਾਨਪੁਰ ਲੋਧੀ ਦੇ ਵਿੱਚ ਸਾਡੇ ਕੋਲੇ ਜੀ ਸਾਰੇ ਜਿਹੜੇ ਹੈਗੇ ਆ, ਗੁਰੂ ਦੀ ਨਗਰੀ ਦੇ ਵਿੱਚ ਸਾਡੇ ਕੋਲੇ ਪੂਰਾ ਬੰਦੋਬਸਤ ਹੈ ਐਮਰਜੈਂਸੀ ਦਾ। ਜਿੰਨੇ ਮਤਲਬ ਡਾਕਟਰ, ਸਟਾਫ, ਦਵਾਈਆਂ, ਸਾਰਾ ਪੂਰਾ ਸਟਾਕ ਹੈ ਸਾਡੇ ਕੋਲੇ। ਲਗਾਤਾਰ ਸਾਡੀਆਂ ਐਂਬੂਲੈਂਸ ਇੱਥੇ ਦੋ ਖੜ੍ਹੀਆਂ ਹੋਈਆਂ ਜੀ। ਇੱਥੇ ਵੀ ਅਸੀਂ ਇੱਕ ਬੇਸ ਕੈਂਪ ਬਣਾਇਆ ਜਿੱਥੇ ਦਵਾਈਆਂ ਸਾਡੀਆਂ ਸਟੋਰਡ ਹੈ। ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਇਸ ਤੋਂ ਸਿਵਾਏ ਜਿਹੜੇ ਮਵੇਸ਼ੀ ਆ, ਉਹਨਾਂ ਵਾਸਤੇ ਜਿਹੜਾ ਮਾਰਕਫੈੱਡ ਦੇ ਜਿਹੜੇ ਮਹਿਕਮੇ ਵਾਲੇ ਹੈਗੇ ਆ ਜੀ, ਤੇ ਇਹ ਸਾਰੇ ਸਾਡੇ ਜਿਹੜੇ ਜਿੰਨੇ ਵੀ ਮੰਤਰੀ ਆ, ਉਹ ਸਾਰੇ ਫੀਲਡ ਦੇ ਵਿੱਚ ਆ। ਤੁਸੀਂ ਦੇਖ ਰਹੇ ਹੋ ਇੱਕ ਜਿਹੜੀ ਬੋਟ ਭਰੀ ਖੜ੍ਹੀ ਆ, ਜਿਹੜੀ ਖਲ ਵੀ ਲੋਕਾਂ ਦੇ ਕੱਲੇ ਕੱਲੇ ਡੇਰੇ ਤੱਕ ਪਹੁੰਚਾਈ ਜਾ ਰਹੀ, ਕਿਉਂਕਿ ਸਾਰੇ ਲੋਕ ਡੇਰਿਆਂ 'ਚ ਰਹਿੰਦੇ ਆ। ਜੇ ਮੈਂ ਇਹਦੀ ਗੱਲ ਕਰਾਂ ਆਪਣੇ ਸਾਂਗਰਾ ਪਿੰਡ ਦੀ, ਮੈਂ ਨੰਬਰਦਾਰ ਦੇ, ਸਰਪੰਚ ਦੇ, ਹੋਰ ਮੈਂ ਘਰਾਂ ਵਿੱਚ ਜਾ ਕੇ ਆਇਆ ਜੀ। ਹੈਂ?
ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ ਨੰਬਰਦਾਰ, ਗੁਰਜੀਤ ਸਰਪੰਚ ਹੈ ਔਰ ਕੁਲਦੀਪ ਸਿੰਘ ਜੀ ਜਿਹੜੇ ਨੰਬਰਦਾਰ ਆਪਣੇ ਨਾਲ ਹੀ ਆ, ਹੁਣ ਇੱਥੇ ਸਾਡੇ ਨਾਲ ਹੀ ਆਏ ਆ ਉਹ, ਉਹਨਾਂ ਦੇ ਘਰੇ। ਔਰ ਲੋਕਾਂ ਦੀ ਸ਼ਰਧਾ ਭਾਵ ਦੇਖੋ ਜੀ, ਡੇਰੇ 'ਚ ਬੈਠੇ ਹੋਏ ਆ, ਚਾਰੇ ਪਾਸੇ ਪਾਣੀ ਆ, ਫਸਲ ਮਰ ਗਈ ਆ। ਅਸੀਂ ਬਹੁਤ ਜ਼ੋਰ ਲਾ ਲਿਆ ਜੀ, ਅਸੀਂ ਤਾਂ ਦਵਾਈ ਦੇਣ ਆਏ ਆ, ਕਹਿੰਦੇ ਨਾ ਜੀ, ਪਹਿਲਾਂ ਪਾਣੀ ਪੀਓ ਫਿਰ ਚਾਹ ਪੀਓ। ਬਸ ਮਤਲਬ ਜੋ ਲੋਕਾਂ ਦੇ ਵਿੱਚ, ਮੈਂ ਤਾਂ ਹੈਰਾਨ ਰਹਿ ਗਿਆ ਜੀ। ਬਾਕੀ ਸੰਗਤ ਵੀ ਬਹੁਤ ਸੇਵਾ ਕਰ ਰਹੀ ਆ, ਅਚਾਰ ਲੈ ਕੇ ਆ ਰਹੀ ਆ ਜੀ, ਮਵੇਸ਼ੀਆਂ ਵਾਸਤੇ ਚਾਰਾ ਲੈ ਕੇ ਆ ਰਹੀ ਆ। ਔਰ ਜਦੋਂ 88 ਦੇ ਹੜ੍ਹ ਆਏ ਸੀਗੇ, ਉਦੋਂ ਮੈਂ ਆਇਆ ਸੀਗਾ ਜੀ। ਮੈਂ ਇੱਕ ਡਾਕਟਰ ਸੀ, ਨਵਾਂ ਨਵਾਂ ਸਰਵਿਸ ਜੁਆਇਨ ਕੀਤੀ ਸੀ, 85 'ਚ ਮੇਰੀ ਸਰਵਿਸ ਸੀ। ਉਹ ਬਾਅਦ ਚ ਲੋਕਾਂ ਨੇ ਕਿਹਾ ਸਾਨੂੰ ਤਾਂ ਬੀਜ ਚਾਹੀਦਾ, ਫਿਰ ਅਸੀਂ ਦੁਬਾਰਾ ਟਰੱਕ ਭਰ ਕੇ ਲੈ ਕੇ ਆਏ ਜੀ, ਬੀਜਾਂ ਦੇ, ਅਨਾਜ ਦੇ, ਜੋ ਜੋ ਉਹਨਾਂ ਨੇ ਕਿਹਾ ਸੀ, ਕੱਪੜਾ ਲੱਤਾ। ਉਸ ਵੇਲੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਤੇ ਇਹ ਦੁੱਖ ਦੀ ਘੜੀ ਹੈ ਜੀ। ਆਪਾਂ ਇਸ ਵੇਲੇ ਸਾਰਿਆਂ ਨੂੰ ਸਾਰੀਆਂ ਗੱਲਾਂ ਛੱਡ ਕੇ, ਆਪਾਂ ਨੂੰ ਬਾਕੀ ਸਾਰੇ ਬੰਧਨ ਤੋੜ ਕੇ ਇਸ ਵੇਲੇ ਸਿਰਫ ਤੇ ਸਿਰਫ ਸਾਨੂੰ ਇਹ ਸਾਡੇ ਲੋਕ ਨਜ਼ਰ ਆਉਂਦੇ ਆ ਜਿਹੜੇ ਡੇਰਿਆਂ ਦੇ ਵਿੱਚ, ਜਿੱਥੇ ਚਾਰੋਂ ਪਾਸੇ ਪਾਣੀ ਆ ਔਰ ਡੇਰਿਆਂ 'ਚ ਸਾਡੇ ਲੋਕ ਫਸੇ ਹੋਏ ਆ, ਉਹਨਾਂ ਦੇ ਮਵੇਸ਼ੀ ਆ, ਉਹਨਾਂ ਦੀ ਰੋਜ਼ੀ ਰੋਟੀ ਬਾਰੇ। ਔਰ ਇਸ ਤੋਂ ਸਿਵਾਏ ਸਾਡੇ ਮੁੱਖ ਮੰਤਰੀ ਸਾਹਿਬ ਦੂਰ ਅੰਦੇਸ਼ੀ ਆ, ਉਹਨਾਂ ਨੇ ਕਿਹਾ ਵੀ ਆਪਾਂ ਡਾਕਟਰ ਸਾਹਿਬ ਤੁਸੀਂ ਜਾ ਕੇ ਸਾਰੇ ਮੰਤਰੀ ਨੂੰ ਕਿਹਾ ਵੀ ਜਾ ਕੇ ਰਿਪੋਰਟ ਲੈ ਕੇ ਆਓ, ਮੈਨੂੰ ਦੱਸੋ ਇਹਦਾ।
ਫੌਰੀ ਮਦਦ ਦਿਓ ਔਰ ਇਹਦਾ ਲੌਂਗ ਟਰਮ ਹੱਲ ਕੀ ਹੈ ਇਹਦਾ, ਤਾਂ ਕਿ ਜਿਹੜਾ ਦਰਿਆ ਹੈ ਉਹਦੀ ਕਪੈਸਿਟੀ ਵਧਾਈ ਜਾਵੇ। ਉਹ ਕਿੱਦਾਂ ਵਧਾਈ ਜਾਵੇ, ਉਹ ਗੋਇਲ ਸਾਹਿਬ ਦਾ ਫੀਲਡ ਹੈ, ਉਹ ਕਰ ਰਹੇ ਆ ਜੀ। ਮੈਂ ਦਵਾਈਆਂ ਦਾ ਕਰ ਰਿਹਾ, ਕੋਈ ਮਵੇਸ਼ੀਆਂ ਦੀ ਖੁਰਾਕ ਦਾ ਕਰ ਰਿਹਾ। ਸੋ ਸਾਰੇ ਜਣੇ ਆਪਣੇ ਆਪਣੇ ਮਹਿਕਮੇ ਦੀ ਉਚੇਚੇ ਤੌਰ ਦੇ ਉੱਤੇ ਔਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਨਾਲ ਖੜੇ।
ਗਾਇਨੀ ਦੇ ਕਿੰਨੇ ਕੁ ਪੇਸ਼ੈਂਟਸ ਜਿਹੜੇ ਸੀ?
ਗਾਇਨੀ ਦਾ ਅਸੀਂ ਸਾਰਾ, ਸਾਡੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਰਾ ਸਰਵੇ ਕਰ ਲਿਆ ਜੀ। ਇਹ ਹੈਗੀਆਂ 7-8 ਲੇਡੀਜ਼ ਹੈਗੀਆਂ, ਪਰ ਉਹਨਾਂ ਦਾ ਜਿਹੜਾ ਅਜੇ ਬੱਚਾ ਹੋਣਾ ਉਹਦੇ ਚ ਇੱਕ ਡੇਢ ਮਹੀਨਾ ਪਿਆ। ਅਸੀਂ ਉਹਨਾਂ ਨੂੰ ਆਫਰ ਕੀਤਾ ਵੀ ਤੁਸੀਂ ਸੁਲਤਾਨਪੁਰ ਲੋਧੀ ਆ ਜਾਓ ਤੇ ਤੁਸੀਂ ਕਪੂਰਥਲੇ ਆ ਜਾਓ, ਅਸੀਂ ਲੰਗਰ ਪਾਣੀ ਵੀ ਛਕਾਵਾਂਗੇ, ਤੁਹਾਡਾ ਮਤਲਬ ਡਿਲੀਵਰੀ ਕਰਾ ਕੇ ਮਾਂ ਬਾਪ ਬੱਚਾ ਦੋਨੇ ਤੰਦਰੁਸਤ ਹੋਣ, ਤੁਹਾਨੂੰ ਉੱਥੇ ਛੱਡ ਕੇ ਆਵਾਂਗੇ ਤੁਹਾਡੇ ਘਰੇ ਜੀ। ਇਹ ਸਾਡੇ ਐਮਰਜੈਂਸੀ ਅਜੇ ਕੋਈ ਜ਼ਿਆਦਾ ਨਹੀਂ, ਅਜੇ ਠੀਕ ਹੈ।
ਐਮਰਜੈਂਸੀ ਕਿੰਨੇ ਪੇਸ਼ੈਂਟ ਸੀ ਜਿਹੜੇ ਬਾਹਰ?
ਜਦੋਂ ਪਾਣੀ ਰਿਸੀਡ ਕਰੇਗਾ ਸ਼ਾਇਦ ਉਸ ਵੇਲੇ ਹੋਣਗੀਆਂ, ਇਸ ਵੇਲੇ ਕੋਈ ਜ਼ਿਆਦਾ ਲੋਕ ਬਿਮਾਰ ਨਹੀਂ। ਸਾਡੇ ਜਿਹੜਾ ਬੇਸ ਕੈਂਪ ਹੈ ਉੱਥੇ 50 ਕੁ ਮਰੀਜ਼ ਆ ਰਹੇ ਆ। ਆਹ ਇੱਥੇ ਸਾਡੀ ਐਂਬੂਲੈਂਸ ਖੜੀ ਹੈ, ਇੱਥੋਂ ਵੀ ਜਿਹੜਾ ਕੋਈ ਬੰਦਾ ਕੋਈ ਖਾਂਸੀ ਆ, ਕੋਈ ਸਿਰ ਦਰਦ ਹੈ, ਬੁਖਾਰ ਹੈ, ਆਮ ਬਿਮਾਰੀਆਂ ਦਾ ਇੱਥੇ ਅਸੀਂ ਦਵਾਈ ਸਾਰੀ ਦੇ ਰਹੇ ਹਾਂ ਇੱਥੋਂ।
ਕਿੰਨੇ ਡਾਕਟਰ, ਕਿੰਨੀਆਂ ਨਰਸਾਂ, ਕਿੰਨੇ?
ਇਹਦੇ ਵਿੱਚ ਸਾਡੀਆਂ ਜਿਹੜੀਆਂ ਤਿੰਨ ਤਰ੍ਹਾਂ ਦੀਆਂ ਹੈਗੀਆਂ ਜੀ, ਜਿਹੜੀਆਂ ਇੱਕ ਤਾਂ ਸਾਡੀ ਹੈਗੀ ਆ ਜਿਹੜੀ ਰੈਪਿਡ ਰਿਸਪੌਂਸ ਟੀਮ ਆ, ਜਿਸ ਤਰ੍ਹਾਂ ਸਾਨੂੰ ਕੁੜੀਆਂ ਮਿਲੀਆਂ NHM ਵਾਲੀਆਂ ਨਰਸਸ ਤੇ ਦੂਜੇ, ਉਹਨਾਂ ਕੋਲੇ ਜਿਹੜੀ ਹੈਗੀ ਆ ਸਾਰੀਆਂ ਬੇਸਿਕ ਦਵਾਈਆਂ ਸਾਰੀਆਂ ਹੈਗੀਆਂ। ਇੱਕ ਜਿਹੜੀਆਂ ਡਾਕਟਰ ਵਾਲੀਆਂ ਟੀਮ ਆ, ਉਹ ਤਾਂ ਜਿਹੜੀਆਂ ਡਾਕਟਰ ਵਾਲੀਆਂ ਟੀਮਸ ਹੈਗੀਆਂ ਉਹ ਤਕਰੀਬਨ ਤਕਰੀਬਨ ਸਾਰੇ ਪੰਜਾਬ ਦੇ ਵੀ ਮੈਂ ਗੱਲ ਕਰਦਾ ਵੀ ਇਸ ਵੇਲੇ 325 ਦੇ ਕਰੀਬ ਲੱਗੀਆਂ ਹੋਈਆਂ। ਜਿਹੜੀਆਂ ਰੈਪਿਡ ਰਿਸਪੌਂਸ ਟੀਮ ਹੈ ਉਹ 425, 450 ਦੇ ਕਰੀਬ ਹੈ। ਤੇ ਕੋਈ ਕਿਸੇ ਕਿਸਮ ਦੀ ਦਵਾਈਆਂ ਦੀ ਅਸੀਂ ਸਾਰੀ ਕਲੋਰੀਨ ਦੀਆਂ ਗੋਲੀਆਂ ਔਰ ਜਿਹੜਾ ਤੁਹਾਡਾ ਆਪਣਾ ORS ਹੈ, ਇਹ ਜਿਹੜਾ ਇਮੀਡੀਏਟਲੀ ਪੇਸ਼ੈਂਟ ਨੂੰ ਚਾਹੀਦਾ, ਜੇ ਬਾਈ ਚਾਂਸ ਟੱਟੀਆਂ ਉਲਟੀਆਂ, ਤੁਸੀਂ ਰਾਤ ਉਹਦੇ ਨਾਲ ਵੀ ਕੱਢ ਸਕਦੇ ਹੋ। ਉਹ ਅਸੀਂ ਸਾਰਾ ਇਹਨਾਂ ਨੂੰ, ਜਿਹੜੀਆਂ ਸਾਡੀਆਂ ਆਸ਼ਾ ਵਰਕਰਸ ਆ ਜਾਂ ਪਿੰਡਾਂ 'ਚ ਲੋਕਾਂ ਨੂੰ, ਜਿਹੜੀ ਕੋਈ ਪੜ੍ਹੀ ਲਿਖੀ 10ਵੀਂ ਪਾਸ ਕੁੜੀ ਆ, ਉਹਨਾਂ ਨੂੰ ਸਾਰਿਆਂ ਨੂੰ ਪਹੁੰਚਾ ਦਿੱਤਾ ਵੀ ਤੁਹਾਨੂੰ ਜਿਹੜੀ ਵੀ ਚੀਜ਼ ਚਾਹੀਦੀ ਆ। ਪੀਣ ਲਈ ਪਾਣੀ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਹਾ ਵੀ ਬੋਤਲ ਦਾ ਪਾਣੀ ਪੀਓ, ਪਾਣੀ ਦੂਜਾ ਨਹੀਂ ਪੀਣਾ ਤੁਸੀਂ। ਉਹਨਾਂ ਨੂੰ ਬੋਤਲਾਂ ਦਾ ਪਾਣੀ ਦੇ ਰਹੇ ਵੀ ਜਿੰਨਾ ਮਰਜ਼ੀ ਲੈ ਲਓ, ਲੇਕਿਨ ਪਾਣੀ ਬੋਤਲਾਂ ਦਾ ਪੀਓ ਜਿੰਨੀ ਦੇਰ ਹਫ਼ਤਾ 10 ਦਿਨ, ਜਿੰਨੀ ਦੇਰ ਸਾਰਾ ਠੀਕ ਨਹੀਂ ਹੋ ਜਾਂਦਾ, ਟੈਸਟ ਨਹੀਂ ਹੋ ਜਾਂਦਾ।
ਮੌਜੂਦਾ ਸਰ ਪੰਜਾਬ ਦੇ ਵਿੱਚ ਸਤਲੁਜ ਤੇ ਬਿਆਸ ਦੀ ਸਥਿਤੀ ਕੀ ਹੈਗੀ ਹੈ? ਔਰ ਸਤਲੁਜ ਜਿਹੜਾ ਵਾ ਉਹ ਸੁਣਿਆ
ਦੇਖੋ, ਇੱਥੇ ਇਹ ਬਿਆਸਾ ਦੀ ਆਪਾਂ ਗੱਲ ਕਰੀਏ, ਇੱਥੇ ਪਾਣੀ ਵਧਿਆ ਨਹੀਂ ਆ 3-4 ਦਿਨ ਤੋਂ। ਉਮੀਦ ਕਰਦੇ ਹਾਂ ਵਾਹਿਗੁਰੂ ਕਿਰਪਾ ਬਣਾਈ ਰੱਖੇ, ਘਟ ਰਿਹਾ ਪਾਣੀ। ਠੀਕ ਹੈ ਜੀ, ਅੱਗੇ ਨਾਲੋਂ ਘਟ ਹੀ ਰਿਹਾ ਹੈਗਾ। ਹੁਣ ਇੱਥੇ ਬੋਟ ਚੱਲਣੀ ਵੀ ਥੋੜ੍ਹੀ ਜਿਹੀ ਔਖੀ ਹੋ ਗਈ ਆ। ਤੇ ਜੇ ਇਹੀ ਹਾਲਾਤ ਰਹੇ, ਜੇ ਹੋਰ ਪਿੱਛੋਂ ਪਾਣੀ ਜ਼ਿਆਦਾ ਨਹੀਂ ਆਉਂਦਾ, ਪੰਜਾਬ 'ਚ ਮੀਂਹ ਕਰਕੇ ਪ੍ਰੋਬਲਮ ਨਹੀਂ ਆਈ ਜਿਹੜਾ।